DainikSavera ਟੀਵੀ ਵੇਖ ਰਹੇ ਹੋ ਤੁਸੀਂ। ਖਬਰ ਸਾਹਮਣੇ ਆ ਰਹੀ ਹੈ, ਗੁਰੂ ਘਰ ਮੱਥਾ ਟੇਕ ਕੇ ਘਰ ਨੂੰ ਵਾਪਸ ਪਰਤ ਰਹੇ ਪਰਿਵਾਰ ਦੇ ਨਾਲ ਭਾਣਾ ਵਾਪਰਿਆ ਹੈ। ਦੱਸ ਦਈਏ ਕਿ ਗੁਰੂ ਘਰ ਤੋਂ ਮੱਥਾ ਟੇਕ ਕੇ ਜਦੋਂ ਪਰਿਵਾਰ ਵਾਪਸ ਘਰ ਨੂੰ ਪਰਤ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਰਾਹ ਦੇ ਵਿੱਚ ਇੱਕ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦਰਅਸਲ ਇੱਕ ਟਿੱਪਰ ਦੇ ਨਾਲ ਉਹਨਾਂ ਦੀ ਕਾਰ ਦੀ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਕਾਰ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਕਾਰ ਸਿੱਧੀ ਜਾ ਕੇ ਛੱਪੜ ਦੇ ਵਿੱਚ ਡਿੱਗਦੀ ਹੈ, ਜਿਸ ਕਾਰਨ ਪਾਣੀ ਦੇ ਵਿੱਚ ਡੁੱਬਣ ਕਾਰਨ ਪਿਓ ਅਤੇ ਤਿੰਨ ਸਾਲ ਦੀ ਮਾਸੂਮ ਬੱਚੀ ਦੀ ਮੌਤ ਹੋ ਗਈ ਹੈ, ਜਦਕਿ ਮਾਂ ਪੁੱਤ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਗੁਰਦਾਸਪੁਰ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਇਹ ਪਰਿਵਾਰ ਵਾਪਸ ਆਪਣੇ ਘਰ ਨੂੰ ਪਰਤ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਰਾਹ ਦੇ ਵਿੱਚ ਇੱਕ ਭਿਆਨਕ ਹਾਦਸਾ ਜਿਹੜਾ ਆ ਇਸ ਪਰਿਵਾਰ ਦੇ ਨਾਲ ਵਾਪਰ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਤਿੰਨ ਸਾਲ ਦੀ ਮਾਸੂਮ ਬੱਚੀ ਅਤੇ ਉਸ ਦੇ ਪਿਓ ਦੀ ਮੌਤ ਹੋ ਗਈ ਹੈ। ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਭਿਆਨਕ ਹਾਦਸਾ ਸੀ, ਕਿਉਂਕਿ ਕਿਸ ਤਰੀਕੇ ਦੇ ਨਾਲ ਕਾਰ ਜਿਹੜੀ ਹੈ ਛੱਪੜ ਦੇ ਵਿੱਚ ਜਾ ਕੇ ਡਿੱਗੀ ਹੈ। ਇੱਕ ਟਿੱਪਰ ਦੇ ਨਾਲ ਇਹਨਾਂ ਦੀ ਕਾਰ ਦੀ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਕਾਰ ਆਪਣਾ ਸੰਤੁਲਨ ਖੋ ਬੈਠਦੀ ਹੈ ਤੇ ਸਿੱਧੀ ਜਾ ਕੇ ਛੱਪੜ ਦੇ ਵਿੱਚ ਜਾ ਕੇ ਡਿੱਗਦੀ ਹੈ, ਜਿਸ ਕਾਰਨ ਪਾਣੀ ਦੇ ਵਿੱਚ ਡੁੱਬਣ ਕਾਰਨ ਪਿਓ ਅਤੇ ਤਿੰਨ ਸਾਲ ਦੀ ਮਾਸੂਮ ਬੱਚੀ ਦੀ ਜਾਨ ਚਲੀ ਗਈ ਹੈ, ਜਦਕਿ ਮਾਂ ਪੁੱਤ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਵਾਪਸ ਘਰ ਨੂੰ ਪਰਤ ਰਹੇ ਸੀ, ਮੁਕੇਰੀਆਂ ਦੇ ਰਹਿਣ ਵਾਲੇ ਸੀ ਤੇ ਗੁਰਦਾਸਪੁਰ ਦੇ ਕੋਲ ਇਹਨਾਂ ਦੇ ਨਾਲ ਇਹ ਹਾਦਸਾ ਵਾਪਰਦਾ ਹੈ। ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਰੋਡ ਤੇ ਇਹਨਾਂ ਦੇ ਨਾਲ ਇਹ ਹਾਦਸਾ ਵਾਪਰਦਾ ਹੈ, ਜਦੋਂ ਟਿੱਪਰ ਦੇ ਨਾਲ ਇਹਨਾਂ ਦੀ ਕਾਰ ਦੀ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਕਾਰ ਕੰਟਰੋਲ ਖੋ ਬੈਠਦੀ ਹੈ ਤੇ ਛੱਪੜ ਦੇ ਵਿੱਚ ਜਾ ਕੇ ਡਿੱਗ ਜਾਂਦੀ ਹੈ, ਜਿਸ ਕਾਰਨ ਇਸ ਹਾਦਸੇ ਦੇ ਵਿੱਚ ਪਿਓ ਅਤੇ ਧੀ ਦੀ ਮੌਤ ਹੋ ਗਈ ਹੈ। ਤਾਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਲੋਕ ਜਿਹੜੇ ਨੇ ਮਦਦ ਦੇ ਲਈ ਅੱਗੇ ਆਏ ਨੇ। ਲੋਕਾਂ ਦੇ ਵੱਲੋਂ ਜਿਹੜੇ ਇਸ ਗੱਡੀ ਦੇ ਵਿੱਚ ਸਵਾਰ ਸੀਗਾ ਪਰਿਵਾਰ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਖੌਫਨਾਕ ਇਹ ਤਸਵੀਰਾਂ ਨੇ ਜਿੱਥੇ ਇਹ ਭਿਆਨਕ ਹਾਦਸਾ ਵਾਪਰਿਆ ਹੈ। ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਰੋਡ ਦੇ ਉੱਤੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਇਹ ਪਰਿਵਾਰ ਗਿਆ ਹੋਇਆ ਸੀ, ਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਾਉਣ ਦੇ ਲਈ। ਮੱਥਾ ਟੇਕ ਕੇ ਜਦੋਂ ਵਾਪਸ ਮੁਕੇਰੀਆਂ ਵੱਲ ਨੂੰ ਆ ਰਹੇ ਹੁੰਦੇ ਨੇ ਕਿ ਇਸੇ ਦੌਰਾਨ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਰੋਡ ਤੇ ਇਹਨਾਂ ਦੇ ਨਾਲ ਭਿਆਨਕ ਹਾਦਸਾ ਵਾਪਰ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਪਿਓ ਅਤੇ ਧੀ ਦੀ ਮੌਤ ਹੋ ਗਈ ਹੈ, ਜਦਕਿ ਮਾਂ ਪੁੱਤ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਇਸ ਹਾਦਸੇ ਦੀਆਂ, ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਦੋ ਜਣਿਆਂ ਦੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਇਸ ਪਰਿਵਾਰ ਦੀ ਤਸਵੀਰ ਵੀ ਤੁਹਾਨੂੰ ਵਿਖਾ ਰਹੇ ਹਾਂ, ਇਸ ਮਾਸੂਮ ਬੱਚੀ ਦੀ ਇਸ ਹਾਦਸੇ 'ਚ ਜਾਨ ਗਈ ਹੈ। ਤਾਂ ਪਰਿਵਾਰ ਦੇ ਨਾਲ ਉਸ ਵੇਲੇ ਭਾਣਾ ਵਾਪਰ ਜਾਂਦਾ ਹੈ ਜਦੋਂ ਗੁਰੂ ਨਗਰੀ ਅੰਮ੍ਰਿਤਸਰ ਇਹ ਪਰਿਵਾਰ ਗਿਆ ਹੋਇਆ ਸੀ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ, ਤੇ ਜਦੋਂ ਵਾਪਸ ਆਪਣੇ ਘਰ ਨੂੰ ਪਰਤ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਗੁਰਦਾਸਪੁਰ ਚ ਇਹਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ। ਇੱਕ ਟਿੱਪਰ ਦੇ ਨਾਲ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਇਹਨਾਂ ਦੀ ਕਾਰ ਛੱਪੜ ਦੇ ਵਿੱਚ ਜਾ ਕੇ ਡਿੱਗਦੀ ਹੈ, ਜਿਸ ਕਾਰਨ ਪਾਣੀ ਦੇ ਵਿੱਚ ਡੁੱਬਣ ਕਾਰਨ ਪਿਓ ਅਤੇ ਤਿੰਨ ਸਾਲ ਦੀ ਮਾਸੂਮ ਬੱਚੀ ਦੀ ਜਾਨ ਚਲੀ ਗਈ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਤੁਰੰਤ ਹਰਕਤ ਕਰਦੇ ਹੋਏ ਇਹਨਾਂ ਦੀ ਮਦਦ ਕੀਤੀ ਜਾਂਦੀ ਹੈ। ਲੋਕ ਉੱਥੇ ਪਹੁੰਚਦੇ ਨੇ ਤੇ ਗੱਡੀ ਦੇ ਵਿੱਚ ਸਰਵ- ਸ- ਵਿੱਚ ਸਵਾਰ ਪਰਿਵਾਰ ਨੂੰ ਬਾਹਰ ਕੱਢਿਆ ਜਾਂਦਾ ਹੈ, ਪਰ ਪਾਣੀ 'ਚ ਡੁੱਬਣ ਕਾਰਨ ਪ੍ਰਭਜੋਤ ਸਿੰਘ ਅਸ- ਅਤੇ ਉਹਨਾਂ ਦੀ ਬੱਚੀ ਰਹਿਮਤ ਕੌਰ ਦੀ ਜਿਹੜੀ ਆ ਜਾਨ ਚਲੀ ਗਈ ਹੈ, ਜਦਕਿ ਮਾਂ ਪੁੱਤ ਜਿਹੜੇ ਨੇ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਤਾਂ ਬੇਹੱਦ ਜ਼ਿਆਦਾ ਮੰਦਭਾਗੀ ਇਹ ਖਬਰ ਹੈ, ਜਿੱਥੇ ਇਸ ਪਰਿਵਾਰ ਦੇ ਨਾਲ ਇਹ ਭਾਣਾ ਵਾਪਰ ਗਿਆ ਹੈ। ਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਾਉਣ ਦੇ ਲਈ ਇਹ ਪਰਿਵਾਰ ਗਿਆ ਹੋਇਆ ਸੀ ਤੇ ਜਦੋਂ ਵਾਪਸ ਘਰ ਨੂੰ ਪਰਤ ਰਿਹਾ ਸੀ ਤੇ ਇਸੇ ਦੌਰਾਨ ਰਾਹ ਦੇ ਵਿੱਚ ਇਹ ਭਿਆਨਕ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਦੱਸ ਦਈਏ ਕਿ ਮੁਕੇਰੀਆਂ ਦੇ ਪਿੰਡ ਬੱਥੂਪੁਰ ਦੇ ਇਹ ਰਹਿਣ ਵਾਲੇ ਸੀਗੇ, ਵਾਪਸ ਆਪਣੇ ਘਰ ਨੂੰ ਪਰਤ ਰਹੇ ਸੀ ਕਿ ਇਸੇ ਦੌਰਾਨ ਰਾਹ ਦੇ ਵਿੱਚ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਜਿਸ ਕਾਰਨ ਪਿਓ ਅਤੇ ਤਿੰਨ ਸਾਲ ਦੀ ਮਾਸੂਮ ਬੱਚੀ ਦੀ ਜਾਨ ਚਲੀ ਗਈ ਹੈ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ।
ਅੱਛਾ ਜੀ।
ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ। ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ ਹੋ ਚੁੱਕੀ।
ਅੱਛਾ ਜੀ।
ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਕ- ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਹਾਂਜੀ, ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ ਹਾਂਜੀ ਹਾਂਜੀ।
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਗੱਡੀ ਹੋਣੀ ਹੈ। ਵਿੱਚ ਇੱਕ ਲੜ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਂ ਜੈਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ ਤਿੰਨ ਚਾਰ ਸਾਲ ਦੀ, ਉਹਦੀ
ਹਾਂਜੀ, ਡੈਥ ਤਿੰਨ ਚਾਰ ਸਾਲ ਦੀ, ਉਹਨੂੰ ਉਹਨੂੰ ਕੱਢਿਆ, ਉਹਨੂੰ ਡੈਥ ਹੋ ਡੈਥ ਹੋ ਗਈ।
ਉਹਦੇ ਡੈਥ ਹੋ ਗਈ ਉਹਨਾਂ ਦੀ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ।
ਅੱਛਾ ਜੀ।
ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ। ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ ਹੋ ਚੁੱਕੀ।
ਅੱਛਾ ਜੀ।
ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਕ- ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਹਾਂਜੀ। ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ ਹਾਂਜੀ ਹਾਂਜੀ।
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਗੱਡੀ ਹੋਣੀ ਹੈ। ਵਿੱਚ ਇੱਕ ਲੜ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਂ ਜੈਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ ਤਿੰਨ ਚਾਰ ਸਾਲ ਦੀ, ਉਹਦੀ
ਹਾਂਜੀ, ਡੈਥ ਤਿੰਨ ਚਾਰ ਸਾਲ ਦੀ, ਉਹਨੂੰ ਉਹਨੂੰ ਕੱਢਿਆ, ਉਹਨੂੰ ਡੈਥ ਹੋ ਡੈਥ ਹੋ ਗਈ।
ਉਹਦੇ ਡੈਥ ਹੋ ਗਈ ਉਹਨਾਂ ਦੀ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ।
ਅੱਛਾ ਜੀ।
ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ। ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ ਹੋ ਚੁੱਕੀ।
ਅੱਛਾ ਜੀ।
ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਕ- ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਹਾਂਜੀ। ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ ਹਾਂਜੀ ਹਾਂਜੀ।
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਗੱਡੀ ਹੋਣੀ ਹੈ। ਵਿੱਚ ਇੱਕ ਲੜ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਂ ਜੈਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ ਤਿੰਨ ਚਾਰ ਸਾਲ ਦੀ, ਉਹਦੀ
ਹਾਂਜੀ, ਡੈਥ ਤਿੰਨ ਚਾਰ ਸਾਲ ਦੀ, ਉਹਨੂੰ ਉਹਨੂੰ ਕੱਢਿਆ, ਉਹਨੂੰ ਡੈਥ ਹੋ ਡੈਥ ਹੋ ਗਈ।
ਉਹਦੇ ਡੈਥ ਹੋ ਗਈ ਉਹਨਾਂ ਦੀ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ।
ਅੱਛਾ ਜੀ।
ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ। ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ ਹੋ ਚੁੱਕੀ।
ਅੱਛਾ ਜੀ।
ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਕ- ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਹਾਂਜੀ। ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ ਹਾਂਜੀ ਹਾਂਜੀ।
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਗੱਡੀ ਹੋਣੀ ਹੈ। ਵਿੱਚ ਇੱਕ ਲੜ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਂ ਜੈਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ, ਹਾਂਜੀ, ਡੈਥ ਤਿੰਨ ਚਾਰ ਸਾਲ ਦੀ, ਉਹਨੂੰ ਉਹਨੂੰ ਕੱਢਿਆ, ਉਹਦੀ ਡੈਥ ਹੋ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ ਤਿੰਨ ਚਾਰ ਸਾਲ ਦੀ, ਉਹਦੀ ਉਹਦੇ ਡੈਥ ਹੋ ਗਈ ਉਹਨਾਂ ਦੀ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ।
ਅੱਛਾ ਜੀ।
ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੀ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ ਹੋ ਚੁੱਕੀ।
ਅੱਛਾ ਜੀ। ਹਾਂਜੀ,
ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਕ- ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ ਹਾਂਜੀ ਹਾਂਜੀ।
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਕੈਜੂਅਲਟੀ ਹੋਣੀ ਹੈ। ਵਿੱਚ ਇੱਕ ਲੜ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਂ ਜੈਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹੋ ਗਈ, ਹਾਂਜੀ, ਡੈਥ ਤਿੰਨ ਚਾਰ ਸਾਲ ਦੀ, ਉਹਨੂੰ ਉਹਨੂੰ ਕੱਢਿਆ, ਉਹਦੀ ਡੈਥ ਹੋ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ ਤਿੰਨ ਚਾਰ ਸਾਲ ਦੀ, ਉਹਦੀ ਉਹਦੇ ਡੈਥ ਹੋ ਗਈ ਉਹਨਾਂ ਦੀ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ।
ਅੱਛਾ ਜੀ।
ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੀ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ ਹੋ ਚੁੱਕੀ।
ਅੱਛਾ ਜੀ।
ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਕ- ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਹਾਂਜੀ, ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ ਹਾਂਜੀ ਹਾਂਜੀ।
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਕੈਜੂਅਲਟੀ ਹੋਣੀ ਹੈ। ਵਿੱਚ ਇੱਕ ਲੜ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਂ ਜੈਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹੋ ਗਈ, ਹਾਂਜੀ, ਡੈਥ ਤਿੰਨ ਚਾਰ ਸਾਲ ਦੀ, ਉਹਨੂੰ ਉਹਨੂੰ ਕੱਢਿਆ, ਉਹਦੀ ਡੈਥ ਹੋ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ ਤਿੰਨ ਚਾਰ ਸਾਲ ਦੀ, ਉਹਦੀ ਉਹਦੇ ਡੈਥ ਹੋ ਗਈ ਉਹਨਾਂ ਦੀ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ।
ਅੱਛਾ ਜੀ।
ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੀ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ ਹੋ ਚੁੱਕੀ।
ਅੱਛਾ ਜੀ।
ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਕ- ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਹਾਂਜੀ, ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ ਹਾਂਜੀ ਹਾਂਜੀ।
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਕੈਜੂਅਲਟੀ ਹੋਣੀ ਹੈ। ਵਿੱਚ ਇੱਕ ਲੜ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਂ ਜੈਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹਾਂਜੀ ਡੈਥ ਤਿੰਨ ਚਾਰ ਸਾਲ ਦੀ, ਉਹਨੂੰ ਉਹਨੂੰ ਕੱਢਿਆ, ਉਹਨੂੰ ਡੈਥ ਹੋ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ ਤਿੰਨ ਚਾਰ ਸਾਲ ਦੀ, ਉਹਦੀ ਉਹਦੇ ਡੈਥ ਹੋ ਗਈ ਉਹਨਾਂ ਦੀ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ।
ਅੱਛਾ ਜੀ।
ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ ਹੋ ਚੁੱਕੀ।
ਅੱਛਾ ਜੀ। ਹਾਂਜੀ,
ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਕ- ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ ਹਾਂਜੀ ਹਾਂਜੀ।
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਗੱਡੀ ਹੋਣੀ ਹੈ। ਵਿੱਚ ਇੱਕ ਲੜ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਂ ਜੈਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹਾਂਜੀ ਡੈਥ ਤਿੰਨ ਚਾਰ ਸਾਲ ਦੀ, ਉਹਨੂੰ ਉਹਨੂੰ ਕੱਢਿਆ, ਉਹਨੂੰ ਡੈਥ ਹੋ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ ਤਿੰਨ ਚਾਰ ਸਾਲ ਦੀ, ਉਹਦੀ ਉਹਦੇ ਡੈਥ ਹੋ ਗਈ ਉਹਨਾਂ ਦੀ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ।
ਅੱਛਾ ਜੀ।
ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ ਹੋ ਚੁੱਕੀ।
ਅੱਛਾ ਜੀ।
ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਕ- ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਹਾਂਜੀ, ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ ਹਾਂਜੀ ਹਾਂਜੀ।
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਗੱਡੀ ਹੋਣੀ ਹੈ। ਵਿੱਚ ਇੱਕ ਲੜ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਂ ਜੈਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹਾਂਜੀ ਡੈਥ ਤਿੰਨ ਚਾਰ ਸਾਲ ਦੀ, ਉਹਨੂੰ ਉਹਨੂੰ ਕੱਢਿਆ, ਉਹਨੂੰ ਡੈਥ ਹੋ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ ਤਿੰਨ ਚਾਰ ਸਾਲ ਦੀ, ਉਹਦੀ ਉਹਦੇ ਡੈਥ ਹੋ ਗਈ ਉਹਨਾਂ ਦੀ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ।
ਅੱਛਾ ਜੀ।
ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ।